ਪਿਆਰੀ ਸਾਧ ਸੰਗਤ ਜੀ, ਜਿਸ ਬਾਉਲੀ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਬਾਉਲੀ ਸਾਹਿਬ ਗੁਰਦੁਆਰਾ ਸ਼੍ਰੀ QATALGARH SAHIB Chamkaur Sahib ਵਿੱਚ ਮੌਜੂਦ ਹੈ। ਇਹ ਬਾਉਲੀ ਸੰਨ 1830 ਜਾਂ 31 ਵਿੱਚ ਸਰਦਾਰ ਹਰਦਿਆਲ ਸਿੰਘ ਬੇਲੇਵਾਲ ਵਾਲਿਆਂ ਦੁਆਰਾ ਬਣਵਾਈ ਗਈ। ਸਰਦਾਰ ਹਰਦਿਆਲ ਸਿੰਘ ਗੁਰੂ ਘਰ ਦੇ ਅਨੰਨ ਸੇਵਕ ਸਨ। ਉਹਨਾਂ ਦੇ ਘਰ ਔਲਾਦ ਨਹੀਂ ਸੀ ਹੁੰਦੀ। ਉਹਨਾਂ ਨੇ ਸ਼੍ਰੀ ਪਟਨਾ ਸਾਹਿਬ ਗੁਰਦੁਆਰਾ ਕੰਗਨ ਘਾਟ ਸਾਹਿਬ ਜਾ ਕੇ ਅਰਦਾਸ ਕਰਵਾਈ ਕਿ ਸਾਡੇ ਘਰ ਪੁੱਤਰ ਹੋਵੇ। ਉੱਥੇ ਉਹਨਾਂ ਨੂੰ ਸੇਵਾਦਾਰਾਂ ਦੁਆਰਾ ਹੁਕਮ ਲਾਇਆ ਗਿਆ ਕਿ ਤੁਹਾਡੇ ਰਾਜ ਵਿੱਚ ਸ਼ਹੀਦਾਂ ਦਾ ਸਥਾਨ ਹੈ, ਉਸ ਦੀ ਸੇਵਾ ਕਰਵਾਓ। ਤਾਂ ਸਰਦਾਰ ਹਰਦਿਆਲ ਸਿੰਘ ਜੀ ਨੇ ਹੁਕਮ ਮੰਨ ਕੇ ਸ਼੍ਰੀ Chamkaur Sahib ਬਾਉਲੀ ਸਾਹਿਬ ਦੀ ਸੇਵਾ ਸ਼ੁਰੂ ਕਰਵਾਈ। ਸੇਵਾ ਕਰਦਿਆਂ ਕਰਦਿਆਂ ਉਹਨਾਂ ਦੀ ਸਿੱਖੀ ਹੋਰ ਪਰਪੱਕ ਹੋ ਗਈ। ਸੋ ਸਾਧ ਸੰਗਤ ਜੀ, ਜਦੋਂ ਸੇਵਾ ਪੂਰੀ ਹੋਈ ਤਾਂ ਉਹਨਾਂ ਨੇ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਵਿੱਚ ਅਰਦਾਸ ਕਰਵਾਈ ਕਿ ਮੇਰੇ ਘਰ ਸੰਤਾਨ ਨਾ ਹੋਵੇ। ਇਸ ਤੇ ਹੈਰਾਨ ਹੋ ਕੇ ਅਰਦਾਸੀਏ ਸਿੰਘ ਨੇ ਪੁੱਛਿਆ ਕਿ ਇਸ ਪਾਵਨ ਸਥਾਨ ਤੇ ਸਾਰੇ ਸੁੱਖ ਸ਼ਾਂਤੀ ਮੰਗਦੇ ਹਨ, ਇਹ ਤੁਸੀਂ ਕਿਸ ਤਰ੍ਹਾਂ ਦੀ ਅਰਦਾਸ ਕਰਵਾਉਣਾ ਚਾਹੁੰਦੇ ਹੋ? ਤਾਂ ਸਰਦਾਰ ਹਰਦਿਆਲ ਸਿੰਘ ਜੀ ਨੇ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਤੋਂ ਬਾਅਦ ਮੇਰੀ ਵੰਸ਼ ਵਿੱਚ ਕੋਈ ਇਹ ਕਵੇ ਕਿ ਇਹ ਬਾਉਲੀ ਸਾਹਿਬ ਮੇਰੇ ਦਾਦਾ ਜਾਂ ਪੜਦਾਦਾ ਨੇ ਬਣਵਾਈ ਹੈ, ਜਿਸ ਨਾਲ ਸਾਡੇ ਪਰਿਵਾਰ ਵਿੱਚ ਹਉਮੈ ਆਏਗੀ। ਪਰ ਪਿਆਰੀ ਸਾਧ ਸੰਗਤ ਜੀ, ਅੱਜ ਵੀ ਉਹਨਾਂ ਦਾ ਨਾਮ ਬੜੇ ਸਤਿਕਾਰ ਨਾਲ ਸੰਗਤ ਵਿੱਚ ਲਿਆ ਜਾਂਦਾ ਹੈ। ਸੋ ਆਓ ਬੜੇ ਪ੍ਰੇਮ ਨਾਲ ਇਸ ਬਾਉਲੀ ਸਾਹਿਬ ਦੇ ਦਰਸ਼ਨ ਕਰੀਏ, ਜੋ ਕਿ ਸ਼੍ਰੀ Chamkaur Sahib ਵਿੱਚ ਸੁਸ਼ੋਭਿਤ ਹੈ। ਗੁਰਦੁਆਰਾ QATALGARH SAHIB ਵਿੱਚ ਜਲ ਦੀ ਸੇਵਾ ਇਸੇ ਬਾਉਲੀ ਸਾਹਿਬ ਦੇ ਜਲ ਦੁਆਰਾ ਕੀਤੀ ਜਾਂਦੀ ਹੈ।